ਪੂਜਾ ਚੱਲ ਰਹੀ ਹੈ ਔਰ ਮੰਦਿਰ ਦੇ ਵਿੱਚ ਦੱਸਿਆ ਜਿਵੇਂ ਕਿ ਇੱਥੇ ਦੇ ਜਿਹੜੇ ਸੇਵਾਦਾਰ ਨੇ ਜਾਂ ਪ੍ਰਧਾਨ ਨੇ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਔਰ ਭੋਲੇ ਸ਼ੰਕਰ ਦੀ ਅਪਾਰ ਕਿਰਪਾ ਹਰ ਇੱਕ ਤੇ ਜਿਹੜੀ ਬਣੀ ਰਵੇ।
पतिव्रता नारी, सच बोलने वाली, धर्म का आचरण करने वाले, देवतों को मानने वाले, अतिथि को सेवा सेवा करने वाले, भूखे को रोटी, प्यासे को जल पिलाने वाले, आओ जी का लफ्ज जिस घर पे, जिस स्त्री के मुंह पे है, वह लक्ष्मी कभी दूर नहीं जाए।
ਔਰ ਸਾਰੀ ਸੰਗਤ ਦੇਖ ਸਕਦੇ ਹੋ ਇਸ ਵੇਲੇ ਮੰਦਿਰ ਪ੍ਰਾਂਗਣ ਦੇ ਵਿੱਚ ਜਿਹੜੀ ਅ, ਪੂਜਾ ਚੱਲ ਰਹੀ ਹੈ ਔਰ ਚਾਰ ਪਹਿਰ ਦੀ ਜਿਹੜੀ ਪੂਜਾ ਹੋਊਗੀ, ਸਵੇਰ ਤੱਕ ਜਿਹੜੀ ਪੂਜਾ ਚੱਲੇਗੀ। ਸ਼੍ਰੀ ਕ੍ਰਿਸ਼ਨ ਮੰਦਿਰ ਤੋਂ ਸਾਂਝਾ ਕਰ ਰਹੇ, ਜਿੱਥੇ ਕਿ ਪੂਰੀ ਹੀ ਮੰਦਿਰ ਕਮੇਟੀ ਜਿਹੜੀ ਦੇਖ ਸਕਦੇ ਹੋ ਕਿ ਖੁਸ਼ੀਆਂ ਦੇ ਨਾਲ ਜਿਹੜਾ mahashivratri ਉਪਲਕਸ਼ ਹੈ ਜਿਹੜਾ ਮਨਾਇਆ ਜਾ ਰਿਹਾ ਹੈ।
रो रो के जिंदगी निकल गई। तो एक दिन अगर हमारे चंद मिनट में भगवान के निकट हम घर छोड़ के आए हैं, इस समय तुरंत से
ਉਹ ਦੇਖੋ ਭੋਲੇ ਸ਼ੰਕਰ, ਦੇਖੋ ਮੌਕੇ ਤੇ ਮੰਦਿਰ ਦੇ ਵਿੱਚ ਪੂਜਾ ਚੱਲ ਰਹੀ ਹੈ ਔਰ langar ਦੀਆਂ ਤਿਆਰੀਆਂ ਜਿਹੜੀਆਂ ਚੱਲ ਚੁੱਕੀਆਂ ਔਰ ਪ੍ਰੋਪਰ ਜਿਹੜੀਆਂ ਤਿਆਰੀਆਂ ਕਰ ਦਿੱਤੀਆਂ ਗਈਆਂ ਜੀ ਕਮੇਟੀ ਜਿਹੜੀ ਦਿਖਾ।
मेरा भाई है, बहन के घर पर और देवालय में, देवालय में कोई हाथ खाली करके
ਸੋ ਸ਼ੀਤਲਾ ਮਾਤਾ ਮੰਦਿਰ ਹੈ ਜੀ, ਬਹੁਤ ਹੀ ਇੱਥੇ ਪ੍ਰਾਚੀਨ ਮੰਦਿਰ ਹੈ ਤੇ ਸਾਰੀ ਸੰਗਤ ਜਿਹੜੀ ਹੈ ਇਲਾਕਾ ਨਿਵਾਸੀ ਪਹੁੰਚੇ ਹੋਏ ਨੇ ਔਰ ਕੇਵਲ ਕ੍ਰਿਸ਼ਨ ਕਾਲਾ ਜੀ ਪਹੁੰਚੇ ਹੋਏ ਨੇ, ਸੇਠੀ ਸਾਹਿਬ ਪਹੁੰਚੇ ਹੋਏ ਨੇ, ਇਸ ਵਾਰਡ ਦੇ ਕੌਂਸਲਰ ਨੇ।
तुलसी का पत्ता तो है, गुलाब का पत्ता तो है, ये फूल तो चाहिए। वो हाथ में ऐसा करके भगवान को दोगे,
ਔਰ ਔਰ ਸਵੇਰ ਦੇ ਹੀ ਪ੍ਰੋਗਰਾਮ ਜਿਹੜੇ ਆ ਸੇਠੀ ਸਾਹਿਬ ਭੁਗਤਾ ਕੇ। ਸੇਠੀ, ਕਿੰਨੇ ਪ੍ਰੋਗਰਾਮ ਆਏ ਭੁਗਤਾਤੇ ਸਵੇਰ ਤੋਂ ਲੈ ਕੇ ਹੁਣ ਤੱਕ?
ਸਵੇਰ ਦੇ ਅੱਜ ਪਹਿਲੋਂ ਤਾਂ ਬਿਜ਼ੀ ਸੀਗਾ, ਕੋਈ ਪਰਿਵਾਰਿਕ ਕਾਰਨ ਕਰਕੇ ਦੁਪਹਿਰੇ ਦੋ ਕੁ ਵਜੇ ਜਾਣਾ ਹੋਇਆ ਤੇ ਸੱਤ ਅੱਠ ਪ੍ਰੋਗਰਾਮਾਂ ਤੇ ਸ਼ਿਰਕਤ ਕੀਤੀ ਹੈ।
जिसके पास लक्ष्मी है उसके पास धन की कमी हो। लेकिन भगवान बड़ा चतुर था, जब समुद्र मंथन होया, अमृत का कुंड, अमृत का घड़ा है, वो निकले वहां से, और भगवान ने नहीं लिया,
ਤੇ ਇਹ ਪੰਜ ਹਜ਼ਾਰ ਦੇ ਕਰੀਬ ਬੰਦਾ। ਹਾਂਜੀ ਹਾਂਜੀ, ਬਹੁਤ ਅੱਜ ਵਧੀਆ ਦਿਨ ਆ। ਅੱਜ ਪਹਿਲੇ ਪਹਿਰ ਦੀ ਪੂਜਾ ਵੀ ਕੀਤੀ ਹੈ
ਜੀ।
अमर नहीं बना, और लक्ष्मी जी को ले लिया।
ਮਾਨਯੋਗ ਸਾਡੇ ਪੰਡਿਤ ਜੀ ਰੋਹਿਤ ਜੀ, ਉਹਨਾਂ ਨੇ ਪੂਜਾ ਕਰਵਾਈ ਹੈ ਤੇ ਬਹੁਤ ਇਦਾਂ ਹੀ ਭੋਲੇ ਸ਼ੰਕਰ ਦਾ ਆਸ਼ੀਰਵਾਦ ਅੱਜ ਸਵੇਰ ਦਾ ਹੀ ਮਿਲ ਰਿਹਾ।
ये एक रत्न है, स्त्री धर्म के रतन है, उनको नहीं लिया, अमृत का घड़ा नहीं फेंक दिया, स्त्री रत्न लिया।
ਤੇ ਮੈਂ ਆਪਣੇ ਵੱਲੋਂ ਇਹ ਭਗਵਾਨ ਅਹ, ਸ਼ੰਕਰ ਦੇ ਚਰਨਾਂ 'ਚ ਇਹੀ ਮੇਰੀ ਪ੍ਰਾਰਥਨਾ ਹੈ ਕਿ ਜਿਹੜੇ ਆਏ ਨੇ ਉਹਨਾਂ ਨੂੰ ਰਾਜੀ ਕਰਕੇ ਤੋਰਨ, ਜਿਹੜੀ ਇਹ ਆਪਣੀਆਂ ਮਨੋਕਾਮਨਾ ਲੈ ਕੇ ਆਏ ਹੈ ਉਹਨਾਂ ਦੀਆਂ ਮਨੋਕਾਮਨਾ ਪੂਰਨ ਕਰਨ।
ये मेरे जीवन को संवारेगी, ये साक्षात लक्ष्मी है, इसके पीछे मेरी जिंदगी भी बनेगी और हमारा जो है कारोबार भी ठीक चलेगा।
ਤੇ ਮੁਕੇਸ਼ ਜੀ ਸਾਡੇ ਪੰਡਤ ਜੀ ਨੇ ਇੱਥੋਂ ਦੇ, ਇਹ ਮੋਹਨ ਲਾਲ ਸ਼ਾਸਤਰੀ ਦੇ ਬੇਟੇ ਵੀ ਨੇ, ਤੇ ਮੈਂ ਇਹਨਾਂ ਨੂੰ ਵੀ ਅੱਜ ਸ਼ਿਵਰਾਤਰੀ ਦੇ ਅਵਸਰ ਤੇ ਤੇ ਸਾਰੇ jalandhar ਵਾਸੀਆਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
तो करने में कथनी आज लोग यूट्यूब से देख रहे हैं, सब कुछ, सारे पुजारी बने। यूट्यूब पे देखो भांति भांति का उपाय, भांति भांति की पूजा, उसका कोई पूंछ नहीं, कोई मुंह नहीं, कोई अर्थ नहीं, कोई तर्क
ਹਾਂਜੀ ਪੰਡਤ ਜੀ, ਅੱਜ mahashivratri ਦੇ ਪਰਬ ਤੇ ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਸਾਰੇ ਸ਼ਹਿਰ ਵਾਸੀਆਂ ਨੂੰ mahashivratri ਦੀ ਬਹੁਤ ਬਹੁਤ ਵਧਾਈ।
नहीं। किसी शिवालय में जो है मिट्टी के लड्डू चढ़ाते थे, है कोई इक्कीस लड्डू है,
ਪਰਮਾਤਮਾ ਭੋਲੇਨਾਥ ਜਿਹੜੇ ਕਿ ਜਗਤ ਪਿਤਾ ਨੇ,
ਜੀ,
कौन सा लड्डू, मिट्टी है, चिकनी मिट्टी, मैंने पकड़ ली।
ਜਿਨ੍ਹਾਂ ਨੇ ਕਿ ਜਗਤ ਪਿਤਾ ਦੀ ਉਪਾਧੀ ਕੀਤੀ ਹੈ। ਕਿਉਂ? ਕਿਉਂਕਿ ਉਹਨਾਂ ਨੇ ਜਿਹੜਾ ਵਾ ਉਹ ਹਲਾਹਲ ਵਿਸ਼ ਪੀਤਾ, ਜਿਹਦੇ ਨਾਲ ਪੂਰੇ ਸਮਾਜ ਦੀ, ਪੂਰੇ ਵਿਸ਼ਵ ਦੀ ਉਹਨਾਂ ਨੇ ਰੱਖਿਆ ਕੀਤੀ।
मैंने पहले तो खा, तब संतों ने मिट्टी चढ़ाई नहीं, तो मैं तेरे मिट्टी साथ जरूर दिखाऊंगा। तो हमारे धर्म के ऊपर टेस्ट लिया है, केड़ा पटक दे जैसे करो मिट्टी का लड्डू चढ़ा।
ਇਸ ਕਰਕੇ ਉਹਨਾਂ ਨੂੰ ਮਹਾਦੇਵ ਦੀ ਉਪਾਧੀ ਦਿੱਤੀ ਗਈ। ਤੇ ਭੋਲੇਨਾਥ ਇਦਾਂ ਹੀ ਸਾਰਿਆਂ ਨੂੰ ਆਪਣਾ ਆਸ਼ੀਰਵਾਦ ਦਿੰਦੇ ਰਹਿਣ ਤੇ ਸ਼ਿਵਰਾਤਰੀ ਤੇ ਇਦਾਂ ਹੀ ਸਾਰੇ ਭਗਤਜਨ ਉਹਨਾਂ ਦੀ ਮਨੋਕਾਮਨਾ ਜਿਹੜੀ ਆ ਪੂਰੀ ਹੋਵੇ ਤੇ ਭੋਲੇਨਾਥ
ये तो लोग यूट्यूब में मूली चढ़ाते हैं, क्यों चढ़ाते हैं मूली?
ਜਿਹੜੇ
ਕਿਰਪਾ ਕਰਦੇ ਰਹਿਣ।
मूली का पता है मूली क्यों पैदा हुई है, प्याज क्यों पैदा हुआ है?
ਕੱਲ ਦੇ langar ਦੇ ਪ੍ਰਬੰਧ ਕੀਤੇ ਗਏ ਉਹਦੇ ਬਾਰੇ ਦੱਸ ਦਿਓ ਲੋਕਾਂ ਨੂੰ।
ਕੱਲ ਦਾ ਜਿਹੜਾ langar ਹੈ ਬੜਾ ਹੀ ਸਾਡੇ ਮੰਦਿਰ 'ਚ ਹੁੰਮ ਹੁਮਾ ਕੇ ਕੀਤਾ ਜਾਂਦਾ ਵਾ, ਜਿਹਦੇ ਵਿੱਚ ਕੇਵਲ ਕ੍ਰਿਸ਼ਨ ਕਾਲਾ ਜੀ ਬੜੇ ਹੀ ਜ਼ੋਰ ਦਿਲ ਨਾਲ
हाथ का मारो जब उस चीज का ज्ञान करो कि मूली का अर्थ क्या, मूली कहां से पैदा हुई है, प्याज कहां से पैदा हुआ है,
ਹੂੰ
ਜਿਹੜਾ ਵਾ langar ਦਾ ਪ੍ਰੋਗਰਾਮ ਕਰਦੇ ਨੇ।
आलू क्यों पैदा हुआ? आलू बार बार बर्फ के लिए खाते हैं लोग।
ਔਰ ਸਾਡੀ ਮੰਦਿਰ ਕਮੇਟੀ ਪ੍ਰਧਾਨ ਲਕੇਸ਼ ਹਰਜਾਈ ਜੀ, ਦੀਪਕ ਟਲ ਜੀ,
किसने पैदा किया था आप लोगों को?
ਜੀ।
ਅੰਕੁਰ ਅਰੋੜਾ ਜੀ, ਨਿਤਿਨ ਜੀ, ਇਹ ਸਾਰੇ ਬੜੇ ਹੀ ਸਹਿਯੋਗ ਨਾਲ langar ਦਾ ਜਿਹੜਾ ਵਾ ਉਹ ਪ੍ਰੋਗਰਾਮ ਕਰਦੇ ਆ ਤੇ ਸਾਡੇ ਮੰਦਿਰ ਵਿੱਚ ਬਹੁਤ ਹੀ ਧੂਮਧਾਮ ਨਾਲ langar ਮਨਾਇਆ ਜਾਂਦਾ ਵਾ।
जीरे को किसने पैदा किया था? ये नहीं सोचना, लोग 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 अब शंकर भगवान को साफ ये करा दो, बोला थोड़ी
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ langar ਜਿਹੜਾ ਵਾ ਉਹ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾਏਗਾ।
काली माँ वहां करा वो सही महाराज है।
ਭਗਵਾਨ ਭੋਲੇ ਸ਼ੰਕਰ ਇਦਾਂ ਹੀ ਸਾਰਿਆਂ ਤੇ ਕਿਰਪਾ ਕਰਨ।
ਪੰਡਿਤ, ਥੋੜਾ ਪੂਜਾ ਦਾ ਮਹੱਤਵ ਦੱਸ ਦਿਓ, ਜਿਹੜੀ ਚਾਰ ਪਹਿਰ ਦੀ ਪੂਜਾ ਦੇ ਵਿੱਚ ਲੋਕ
शंकर भगवान को तिल जौ
ਚਾਰ ਚਾਰ ਪਹਿਰ ਦੀ ਪੂਜਾ ਜਿਹੜੀ ਹੈ
ਬੈਠੇ ਆ।
बेलपत्री शहद दही दूध ये
ਉਹ ਇੱਕ ਦਸ ਵਜੇ, ਬਾਰਾਂ ਵਜੇ, ਦੋ ਵਜੇ ਤੇ
ਜੀ
किस देवता का क्या है, हिस्सा बनता है।
ਸਵੇਰੇ ਚਾਰ ਵਜੇ। ਸ਼ਿਵ ਰਾਤਰੀ ਯਾਨੀ ਰਾਤ ਦੀ ਪੂਜਾ ਦਾ ਮਹੱਤਵ ਹੈ। ਸ਼ਿਵ ਜਿਹੜੇ ਆ ਉਹ ਦਿਨ ਦੇ ਵੀ ਦੇਵਤਾ ਵੈ ਤੇ ਰਾਤ ਦੇ ਵੀ ਦੇਵਤਾ ਵੈ,
तो विनाश काले
ਜੀ।
जब कोई ज्ञान नहीं है, अज्ञान में अंगार पर हाथ रखेंगे हाथ जल जाएगा, फोड़ा हो जाएगा, सड़न जलन ज्यादा हो जाएगी।
ਠੀਕ ਹੈ ਜੀ। ਜਿਹੜੇ ਸ਼ਿਵ ਭੋਲੇਨਾਥ ਹੈ ਉਹਨਾਂ ਦੀ ਕਿਰਪਾ ਨਾਲ ਹੀ ਦਿਨ ਦੇ ਪ੍ਰਾਣੀ ਵੀ ਜਿੰਦੇ ਆ ਤੇ ਰਾਤ ਦੇ ਪ੍ਰਾਣੀ ਵੀ ਜਿੰਦੇ ਆ। ਇਸ ਕਰਕੇ ਭੋਲੇਨਾਥ ਸਭ ਤੇ ਕਿਰਪਾ ਇਦਾਂ ਹੀ ਬਣਾਏ ਰੱਖਣ ਤੇ ਆਪਣੇ ਸਾਰਿਆਂ ਦੀ ਮਨੋਕਾਮਨਾ ਪੂਰੀ ਕਰਨ।
इसलिए किसी भी पूजा का पहले भेद
ਬੋਲ ਬਾਂਕੇ ਬਿਹਾਰੀ ਲਾਲ ਕੀ ਜੈ।
ये चीज कहां से पैदा हुई, ये योग्य है।
ਸੋ ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ jalandhar ਤੋਂ। jalandhar ਦੇ ਵਿੱਚ ਜਿੱਥੇ ਆਲ ਓਵਰ ਵਰਲਡ ਦੇ ਵਿੱਚ ਅੱਜ mahashivratri ਪਰਵ ਹੈ ਜਿਹੜਾ ਮਨਾਇਆ ਜਾ ਰਿਹਾ, ਉੱਥੇ ਹੀ ਤੁਹਾਨੂੰ jalandhar ਵੈਸਟ ਦੇ ਵਿੱਚ ਲੈ ਕੇ ਆਏ ਹਾਂ Krishna Nagar ਸ਼੍ਰੀ ਕ੍ਰਿਸ਼ਨ ਮੰਦਿਰ, ਔਰ ਉੱਥੇ ਜਿਹੜੀ ਚਾਰ ਪਹਿਰ ਦੀ ਪੂਜਾ ਵੀ ਚੱਲ ਰਹੀ ਹੈ ਔਰ langar ਦਾ ਪ੍ਰਬੰਧ ਵੀ ਜਿਹੜਾ ਦੱਸਿਆ ਗਿਆ, ਔਰ ਸੇਵਾਦਾਰ ਇਸ ਇਲਾਕੇ ਦੇ ਔਰ ਪੰਡਤ ਜੀ ਨਾਲ ਵੀ ਗੱਲਬਾਤ ਹੋਈ ਹੈ, ਔਰ ਮੁਕੇਸ਼ ਸੇਠੀ ਜੋ ਇਸ ਵਾਰਡ ਦੇ ਕੌਂਸਲਰ ਨੇ, ਔਰ ਅੱਗੇ ਵੀ ਅਸੀਂ ਦੋ ਚਾਰ ਵਾਰ ਇਸ ਮੰਦਿਰ ਦੇ ਵਿੱਚ ਆਏ ਹਾਂ ਔਰ ਅੱਜ ਫੇਰ ਤੁਹਾਨੂੰ ਜਿਹੜਾ ਹੁਣ langar ਦਾ ਪ੍ਰਬੰਧ ਦਿਖਾ ਰਹੇ ਕਿ ਤਿਆਰੀਆਂ ਜਿਹੜੀਆਂ langar ਦੀਆਂ ਵੀ ਜੋਰਾਂ ਸ਼ੋਰਾਂ ਦੇ ਨੇ। ਸੋ ਇਸ ਇਲਾਕੇ ਦੇ ਜਿਹੜੇ ਲੋਕ ਨੇ, ਸਵੇਰੇ ਆਓ, langar ਖਾਓ। ਬਾਰਾਂ ਵਜੇ langar ਜਿਹੜਾ ਦੱਸਿਆ ਜਾ ਰਿਹਾ ਕਿ ਸ਼ੁਰੂ ਹੋ ਜਾਏਗਾ ਕੱਲ, ਔਰ ਪ੍ਰੋਪਰ ਜਿਹੜਾ ਪ੍ਰਬੰਧ ਆ, ਤਿਆਰੀ ਜਿਹੜੀ ਦੇਖੋ ਚੱਲ ਰਹੀ ਹੈ, langar ਦੀ ਤਿਆਰੀ ਜਿਹੜੀ ਸੰਗਤ ਦੇ ਲਈ ਚੱਲ ਰਹੀ ਹੈ ਸਵੇਰ ਦੇ ਲਈ, ਔਰ ਸਾਰੀ ਸੰਗਤ ਨੂੰ।
ਇਹ ਤਾਂ ਸ਼ੁਰੂ ਕਰ ਦੇ।
ਹਾਂਜੀ ਹਲਵਾਈ ਜੀ, ਤਿਆਰੀ ਚ ਪੂਰੀਆਂ ਹੋ ਗਈਆਂ ਜੀ ਮੁਕੰਮਲ?
ਟੀਟਾ ਹਾਂਜੀ ਭਾਜੀ, ਪੂਰੀ ਤਿਆਰੀ ਹੈ ਜੀ, ਬਹੁਤ ਵੱਡਾ ਪ੍ਰੋਗਰਾਮ।
ਮਤਲਬ ਕਿ ਸੰਗਤ ਨੂੰ ਕੀ ਕੀ ਖਵਾ ਰਹੇ ਹੋ ਕੱਲ?
ਹਾਂਜੀ, ਚਨੇ ਭਟੂਰੇ ਜੀ, ਨਾਲ ਆਲੂ ਜੀਰੇ ਵਾਲੇ, ਨਾਲ ਪੂਰੀ, ਨਾਲ ਖੀਰ।
ਜੀ? ਕਿੰਨੇ ਵਜੇ ਤੱਕ ਪ੍ਰਬੰਧ ਜਿਹੜਾ ਹੋ ਜਾਏਗਾ ਜੀ, ਪੂਰੇ ਤਿਆਰ ਹੋ ਜਾਏਗਾ langar?
ਬਾਰਾਂ ਵਜੇ ਨੂੰ ਰੈਡੀ ਹੋ ਜਾਏਗਾ।
ਬਾਰਾਂ ਵਜੇ ਤੱਕ ਰੈਡੀ ਹੋ ਜਾਏਗਾ। ਸੋ ਦੇਖ
ਸੇਵਾ ਸੇਵਾ ਪਰਮੋ ਧਰਮ।
ਜੀ
ਸਾਡੇ ਕੇਵਲ ਕ੍ਰਿਸ਼ਨ ਕਾਲਾ ਜੀ ਦਾ ਇਹੀ ਧਰਮ ਰਿਹਾ ਕਿ ਮੰਦਰ ਦੀ ਸੇਵਾ ਕਰਨੀ ਹੈ। ਅੱਜ ਹੀ ਬੜਾ ਹੀ ਪਵਿੱਤਰ ਦਿਹਾੜਾ ਹੈ, mahashivratri ਦਾ ਦਿਹਾੜਾ ਹੈ। ਅੱਜ ਪਰਮ ਪਿਤਾ ਸਾਡੇ ਸ਼ਿਵ ਭੋਲੇ ਦਾ ਦਿਨ ਹੈ ਅੱਜ, ਤੇ ਇਦਾਂ ਹੀ ਇਹਨਾਂ ਨੂੰ ਪਰਮਾਤਮਾ ਬਲ ਤੇ ਧਨ ਵੀ ਬਖਸ਼ੇ ਨਾਲ, ਮੈਂ ਤਾਂ ਕਹਿੰਦਾ ਕਿ ਤਾਂ ਜੋ ਇਹ ਗਾਂਹ ਹੋਰ ਵੀ ਵਧੀਆ ਤਰੀਕੇ ਨਾਲ ਕਰ ਸਕਣ।
ਜੀ। ਸੇਠੀ ਸਾਹਿਬ, ਇੱਕ ਚੀਜ਼ ਹੈ, ਹਰ ਇੱਕ ਵਿਅਕਤੀ ਨੂੰ ਭੋਲੇ ਸ਼ੰਕਰ ਜੀ ਨੇ ਕੰਮ ਲਗਾਇਆ, ਤੁਹਾਨੂੰ ਵੀ ਲਗਾਇਆ, ਉਹਨਾਂ ਨੂੰ ਵੀ ਲਗਾਇਆ, ਹਰ ਇੱਕ ਬੰਦੇ ਦਾ ਆਪਣਾ ਆਪਣਾ ਕੰਮ ਹੈ।
ਹੂੰ
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਕਿਸ ਤਰੀਕੇ ਉਹਨਾਂ ਨੂੰ ਵੀ ਅੱਗੇ ਆ ਕੇ ਜਿਹੜੀ ਸੇਵਾ ਕਰਨੀ ਚਾਹੀਦੀ ਹੈ ਜੀ?
ਪਬਲਿਕ ਨੂੰ ਕਹਿੰਦੇ ਆ ਜੀ, ਜਿਹੜੇ ਇਦਾਂ ਦੇ ਦਿਹਾੜੇ ਆ ਉਹ ਜ਼ੋਰ ਸ਼ੋਰ ਨਾਲ ਐ ਇੱਕ ਤਿਉਹਾਰ ਦੀ ਤਰ੍ਹਾਂ ਮਨਾਉਣੇ ਚਾਹੀਦੇ ਆ।
ਜੀ।
ਤੇ ਲੋਕਾਂ 'ਚ ਇਹੀ ਮੈਸੇਜ, ਜਦੋਂ ਆਪਾਂ ਧਰਮ ਦੇ ਕੰਮ 'ਚ ਲੱਗਾਂਗੇ ਤੇ ਦੂਜੇ ਕੰਮ ਤੋਂ ਹਟਾਂਗੇ।
ਜੀ।
ਜਿਵੇਂ ਕੋਈ ਨਸ਼ਾ ਹੈ, ਕੋਈ ਚੋਰੀ ਕਰਦਾ, ਜਦੋਂ ਕੋਈ ਬੰਦਾ ਪਰਮਾਤਮਾ ਦੀ ਲਗਨ 'ਚ ਲੱਗ ਜਾਂਦਾ ਤੇ ਉਹਨਾਂ ਨੂੰ ਮੋਹ ਮਾਇਆ ਘਟ ਜਾਂਦੀ ਆ, ਮੋਹ ਮਾਇਆ ਖਤਮ ਹੋ ਜਾਂਦੀ ਆ। ਤੇ ਮੈਂ ਇਹੀ ਸਾਰੇ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜਿਹੜਾ ਵੀ ਤਿਉਹਾਰ ਆਵੇ, ਕੋਈ ਕੀਰਤਨ ਦਰਬਾਰ ਹੋਵੇ, ਕੋਈ ਮਹਾਰਾਜ ਦੇ ਜਨਮ ਦਿਹਾੜਾ ਹੋਵੇ, ਸਾਰੇ ਇਦਾਂ ਜ਼ੋਰ ਸ਼ੋਰ ਨਾਲ ਐਨ ਵਧੀਆ ਤਰੀਕੇ ਨਾਲ ਮਨਾਉਣੇ ਚਾਹੀਦੇ ਆ।
ਹੂੰ
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਦੇਖ ਸਕਦੇ ਹੋ ਜੀ, langar ਦੀ ਤਿਆਰੀ ਇੱਕ ਵਾਰੀ ਫੇਰ ਤੁਹਾਨੂੰ ਸਾਂਝੀ ਕਰਾਂਗੇ ਔਰ ਤੁਹਾਨੂੰ ਮੰਦਿਰ ਦੀਆਂ ਤਸਵੀਰਾਂ ਦਿਖਾਈਆਂ। ਚਾਰ ਪਹਿਰ ਦੀ ਪੂਜਾ ਚੱਲ ਰਹੀ ਹੈ। ਪੰਡਿਤ ਜੀ ਨੇ ਪੂਜਾ ਦਾ ਮਹੱਤਵ ਵੀ ਤੁਹਾਨੂੰ ਦੱਸਿਆ ਕਿ ਇੱਕ ਜਿਹੜੀ ਪੂਜਾ ਅੱਠ ਵਜੇ ਤੋਂ ਸ਼ੁਰੂ ਹੋ ਕੇ ਦਸ ਵਜੇ, ਬਾਰਾਂ ਵਜੇ ਔਰ ਚਾਰ ਵਜੇ, ਔਰ ਉਸ ਤੋਂ ਬਾਅਦ ਸਵੇਰੇ ਗਰਮਾ ਗਰਮ langar. ਆਹ ਦੇਖੋ ਜੀ, ਭਟੂਰੇ ਔਰ ਛੋਲਿਆਂ ਦਾ langar ਜਿਹੜਾ ਕੱਲ ਮਿਲੇਗਾ। ਹੁਣ ਕੱਲ ਬਾਰਾਂ ਵਜੇ ਤਕਰੀਬਨ ਜਿਹੜਾ langar ਸਟਾਰਟ ਹੋ ਜਾਏਗਾ, ਜਿਵੇਂ ਕਿ ਪ੍ਰਧਾਨ ਜੀ ਹੋਰਾਂ ਨੇ ਵੀ ਦੱਸਿਆ, ਭਾਜੀ ਨੇ ਵੀ ਦੱਸਿਆ ਔਰ ਸੇਠੀ ਸਾਹਿਬ ਨੇ ਵੀ ਦੱਸਿਆ ਕੱਲ ਜਿਹੜੀ ਤਿਆਰੀ, ਔਰ ਹਲਵਾਈ ਸਾਹਿਬ ਨੇ ਦੱਸਤਾ ਕਿ ਕੱਲ ਤਿਆਰੀ ਜਿਹੜੀ ਹੈ, ਲਫਾਫੇ ਘਰ ਛੱਡ ਕੇ ਆਣੇ ਤੁਸੀਂ ਔਰ langar ਲਫਾਫੇ ਘਰ ਛੱਡ ਕੇ
ਹਾਂਜੀ ਹਾਂਜੀ ਜਿਹੜਾ ਸਾਡੇ ਏਰੀਏ ਦੇ ਸਾਰੇ Krishna Nagar ਦੇ ਹੈਗੇ ਜੀ ਘਰ ਸਾਡੇ, ਉਹਨਾਂ ਦੇ ਘਰ ਜਾਏਗਾ langar ਪੂਰਾ, ਬਾਕਸ ਜਾਂਦੇ ਆ ਜੀ ਪੂਰਾ ਹਰ ਚੀਜ਼ ਦਾ
ਜੀ ਘਰ ਪਹੁੰਚੇਗਾ ਜੀ। ਜੀ, ਜਿਹੜਾ ਇੱਥੇ ਨਹੀਂ ਪਹੁੰਚੇਗਾ ਉਹਨਾਂ ਦੇ ਘਰ langar ਪਹੁੰਚੇਗਾ ਜੀ।
ਟਿਫਨ ਜਾਂਦੇ ਜੀ ਪ੍ਰੋਪਰ ਸਾਰੇ। ਆਹ ਦੇਖੋ ਤੁਸੀਂ, ਸਵੇਰੇ ਅਸੀਂ ਇਸੇ ਕੰਮ ਨੂੰ ਆ ਗੱਡੀ ਵੀ ਲਿਆ ਕੇ ਰੱਖੀ ਹੈ ਜਿਹਦੇ ਇਹਦੇ ਵਿੱਚ ਸਾਰੇ ਡੱਬੇ ਬਾਕਸਿਸ ਜਾਣਗੇ ਜੀ, ਡਿਲੀਵਰੀ ਹੋਏਗੀ ਹਰ ਸਾਲ।
ਜੀ, ਮਤਲਬ ਡਿਲੀਵਰੀ ਹੋਏਗੀ ਇਹ ਚ। ਸੋ ਦੇਖ ਸਕਦੇ ਜੀ, ਹੋਮ ਡਿਲੀਵਰੀ ਲਈ ਕੇਕੇ ਬਿਲਡਿੰਗ ਮਟੀਰੀਅਲ ਵਾਲੇ ਦੀ ਗੱਡੀ ਜਿਹੜੀ ਮੰਗਾ ਲਿੱਤੀ ਗਈ ਹੈ ਜੀ। ਸੋ ਇਹਨਾਂ ਤਸਵੀਰਾਂ ਤੋਂ ਲਵਾਂਗੇ ਤੁਹਾਡੇ ਤੋਂ ਅਲਵਿਦਾ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਇੱਕ ਵਾਰੀ ਦੁਬਾਰਾ ਜਿਹੜੀਆਂ Maha Shivratri ਦੀਆਂ ਬਹੁਤ ਬਹੁਤ ਮੁਬਾਰਕਾਂ।